ਆਪਰਾ ਨਾਂਜੀ ਕਵਰਜੀ ਸਿੰਘ ਰਣਾਵਾਪਨ ਬਿਜਲੀ ਵਾਲਾ ਜੀ ਵੇਖੋ ਜੀ ਲਗਭਗ 4 ਸਾਲ ਤੋਂ 3.5 ਸਾਲ ਤੋਂ ਸਾਡੀ ਜਿਹੜੀ ਇਹ ਸਾਰਾ ਕੋਈ ਇਧਰ ਨਹੀਂ ਬੈਠਾ ਬਟਾਲੇ ਤੋਂ ਲੜਕੇ ਡੇਰਾ ਬਾਬਾ ਨਾਨਕ ਇਹ ਇੱਕ ਨਰਕ ਦਾ ਨਮੂਨਾ ਪੇਸ਼ ਕਰਨ ਲਈ ਆ ਜੀ ਅਨੇਕਾਂ ਵਾਰ ਸਾਡੇ ਸਾਰੇ ਸਤਿਕਾਰਯੋਗ ਸਾਰੇ ਇਲਾਕੇ ਦੇ ਪਤਵੰਤੇ ਸੱਜਣਾਂ ਨੇ ਅਨੇਕਾਂ ਵਾਰ ਇਹ ਨਾਈ ਕੰਪਨੀ ਨੂੰ ਜਾ ਕੇ ਬੇਨਤੀ ਕਰਕੇ ਬੇਨਤੀ ਪੱਤਰ ਹਰ ਜਗ੍ਹਾ ਨਿਮੰਤਾ ਕਰਕੇ ਦੇਖਿਆ ਇਹਨਾਂ ਦੀਆਂ ਪਰ ਇਹਨਾਂ ਦੀ ਕੰਨ ਤੇ ਜੂ ਨਹੀਂ ਸਰਕੀ ਹੁਣ ਦੇਖੋਗੇ ਨਰਕ ਦਾ ਨਮੂਨਾ ਪੇਸ਼ ਕਰਦੀ ਆ ਇਹ ਜਿਹੜੀ ਸ਼ਰਕਾ ਹੈ ਇਧਰ ਵੀ ਧਰਤੀ ਬਾਬੇ ਨਾਲ ਅਕਦੀਸ਼ ਸ੍ਰੀ ਗੁਰਨਾਗ ਦੇਵ ਜੀ ਦਾ ਵਸਾਇਆ ਸੋਹਰਾ ਪਰਿਵਾਰ ਸ਼ਹਿਰ ਉਧਰ ਵੀ ਧਰਤੀ ਬਾਬੇ ਨਾਨਕ ਦੀ ਲੇਕਿਨ ਜਿਹੜੀਆਂ ਪਹੁੰਚਣ ਵਾਲੀਆਂ ਵਿੱਚੋਂ ਗੁਜ਼ਰਨ ਵਾਲੀਆਂ ਲੱਖਾਂ ਸੰਤਾਂ ਨੇ ਪਤਾ ਨਹੀਂ ਮਣਾਮੁਹੀ ਘਟਾ ਉਹਨਾਂ ਦੇ ਉੱਪਰ ਪੈਂਦਾ ਹੈ ਸੋ ਅੱਜ ਸਾਰਾ ਜਿਹੜਾ ਸਾਡੇ ਇਲਾਕੇ ਦੇ ਕੋਈ 70 ਤੋਂ 80 ਪਿੰਡਾਂ ਦੇ ਸਰਪੰਚ ਸਾਹਿਬਾਨ ਸਾਕਾ ਸਰਪੰਚ ਚੇਅਰਮੈਨ ਸਾਹਿਬ ਜਿਹਨੇ ਵੀ ਦਰਜਾ ਵਦਰਜਾ ਅੱਜ ਸਾਰੇ ਇੱਕ ਦਰਦ ਲੈ ਕੇ ਇੱਕ ਸਾਰੇ ਤਰਾ ਲੈ ਕੇ ਆਪਾਂ ਸਾਰੇ ਜਿਹੜੇ ਇਕੱਠੇ ਹੋਏ ਆ ਜਾਸੋਨ ਨੇ ਤਾਂ ਆਵਾਜ਼ ਦਿੱਤੀ ਗਈ ਸੀ ਸਾਰਿਆਂ ਨੂੰ ਕਿ ਆਓ ਆਪਾਂ ਸਾਰੇ ਰਲ ਕੇ ਇਕੱਠੇ ਹੋ ਕੇ ਇਸ ਚੀਜ਼ ਦਾ ਹਮਲਾ ਮਾਰੀਏ ਸੋ ਮੈਂ ਆਪ ਜੀ ਦੇ ਜਰੀਏ ਪੰਜਾਬ ਸਰਕਾਰ ਇੰਦਰ ਸਰਕਾਰ ਨਹਾਈ ਕੰਪਨੀ ਜੋ ਇਹ ਸੜਕ ਬਣਾਉਣ ਕਰਕੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾ ਕਿ ਉਹ ਅੱਜ ਕੱਲ ਇੱਕ ਜਿੱਦਾ ਇੱਕ ਬਾਲ ਰੇਡ ਦੇਈ ਜਾਂ ਇੱਕ ਦੂਜਾ ਪੀ ਡਬਲ ਯੂ ਟੀ ਬਾਲ ਰੇਡ ਦਿੰਦੇ ਨੇ ਕਦੀ ਉਹ ਕੰਪਨੀ ਵਾਲੇ ਦੂਜੇ ਬੰਨੇ ਰੇਡ ਦਿੰਦੇ ਨੇ ਹੁਣ ਸਮਾਂ ਆਇਆ ਵੀ ਹੁਣ ਉਹ ਗੱਲ ਦੇ ਨਾਲ ਗੱਲ ਨਹੀਂ ਬਣਨੀ ਸਾਰਾ ਇਲਾਕਾ ਜਾਗ ਗਿਆ ਇਕੱਠੇ ਹੋ ਗਏ ਤੁਸੀਂ ਦੇਖ ਰਹੇ ਹੋ ਜੀ ਸੋ ਉਹਨਾਂ ਨੂੰ ਅਜੇ ਫਾਈਨਲ ਜਿਹੜੀ ਸੜਕ ਦਾ ਉਹ ਬਹਾਨਾ ਮਾਰਦੇ ਨੇ ਜੀ ਟ੍ਰੈਫਿਕ ਕਰਕੇ ਟੁੱਟੀ ਆ ਟ੍ਰੈਫਿਕ ਕਰਕੇ ਕਾਰਾਂ ਕਰਕੇ ਜਾਇਆ ਮੋਟਰਸਾਈਕਲ ਬਾਈਕਾਂ ਕਰਕੇ ਜਾ ਸਕੂਲ ਬੱਸਾਂ ਕਰਕੇ ਕੋਈ ਵੀ ਸੜਕ ਨਹੀਂ ਟੁੱਟੀ ਇਹਨਾਂ ਦੇ 20 ਟਨ ਜਿਹੜੇ ਮਾਲ ਵਾਲੇ 20 ਟਨ ਦੀ ਜਗ੍ਹਾ ਜਿਹੜੀ ਕਪੈਸਿਟੀ ਆ 60-65 ਟਨ ਤੱਕ ਇਹਨਾਂ ਨੇ ਜਿਹੜੀ ਸਾਰਾ ਕਰਾ ਸ਼ਟ ਹੋਇਆ ਜਦੋਂ ਕਿ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਸਰਵਿਸ ਲੇਨ ਤਿਆਰ ਕਰਨੀ ਹੁੰਦੀ ਆ ਸਰਵਿਸ ਲੇਨ ਤਿਆਰ ਕਰਕੇ ਆਪਣਾ ਜਿਹੜਾ ਆਪਣਾ ਪ੍ਰੋਜੈਕਟ ਚਲਾਉਣਾ ਹੁੰਦਾ ਕੰਮ ਚਲਾਉਣਾ ਹੁੰਦਾ ਇਹਨਾਂ ਨੇ ਸਾਡੀ ਨਿੱਜੀ ਸਰ ਤੋੜ ਕੇ ਹੁਣ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਵੀ 2 ਸਾਲ ਹੋ ਗ ਲੇਕਿਨ ਸਾਡੇ ਇਹਨਾਂ ਦੀ ਕੰਨ ਤੇ ਜੂਣੀ ਸਰਕੀ ਅੱਜ ਆਈ ਸਾਰੇ ਇਲਾਕਾ ਨਿਵਾਸੀ ਤਾ ਕਰਕੇ ਇਹ ਪ੍ਰੋਟੈਸਟ ਕਰ ਰਹੇ ਆ ਮੇਰੀ ਬੇਨਤੀ ਅੱਗੇ ਏਜ ਵੀ 31 ਤਰੀਕ ਤੱਕ ਦਾ ਹੀ ਸਮਾਂ ਫਿਕਸ ਕਰ ਦਿੱਤਾ ਏ 31 ਤਰੀਕ ਤੱਕ ਸਾਨੂੰ ਜੇ ਕੋਈ ਕੰਪਨੀ ਜਾਂ ਸਰਕਾਰ ਵੱਲੋਂ ਸਾਨੂੰ ਨਹੀਂ ਅੱਗੇ ਕੋਈ ਦਿੱਤਾ ਜਾਂਦਾ ਕਿ ਕਿੰਨੇ ਦਿਨਾ ਚਾਹੀ ਸੜਕ ਨੂੰ ਬਣਾਉਣਾ ਸ਼ੁਰੂ ਕਰਦੇ ਆ ਫਿਰ ਇਹ ਸਾਰੇ ਸੱਜਣਾ ਦੇ ਸਹਿਯੋਗੀਆਂ ਦੇ ਸਦਕਾ ਆਪਾਂ ਇੱਕ ਇਹੋ ਜਿਹਾ ਸੰਘਰਸ਼ ਰੰਭਾਂਗੇ ਕਿ ਇਹ ਇਹ ਵੀ ਇੱਕ ਮਿਸਾਲ ਹੋਏਗੀ ਸੋ ਇਹ ਨਹੀਂ ਬੈਂਟੀ ਜ਼ਰੂਰ ਹੈ 31 ਤਰੀਕ ਤੱਕ ਦਾ ਅਲਟੀਮੇਟਮ ਦੇ ਰਹੇ ਜੀ ਆਪਾਂ 31 ਤਰੀਕ ਤੋਂ ਅੱਗੇ ਜਾ ਕੇ ਆਪਾਂ ਦਾ ਫਿਰ ਵੱਡਾ ਸੰਘਰਸ਼ ਵਿੜਾਂਗੇ ਉਹ ਜਿੰਨਾ ਵੀ ਨੁਕਸਾਨ ਹੋਏਗਾ ਜਾਂ ਪਬਲਿਕ ਖਰਾਬ ਹੋਏਗੀ ਉਹ ਸਾਰੀ ਜ਼ੁਮੇਰ ਜਿਹੜੀ ਹੈ ਉਹ ਪ੍ਰਸ਼ਾਸਨ ਦੀ ਸਰਕਾਰ ਦੀ ਔਰ ਨਹਾਈ ਕੰਪਨੀ ਦੀ ਹੋਏਗੀ ਮੈਂ ਜਸਿੰਦਰ ਸਿੰਘ ਚੰਦੂ ਜਿਲ੍ਹਾ ਦੇ ਪ੍ਰਧਾਨ ਭਾਤੀ ਕਿਸਾਨ ਜੀ ਨੇ ਲਖਵਾਇਆ ਇਹ 3 ਸਾਲ ਹੋ ਗਏ ਆ ਤਕਰੀਬਨ ਸ਼ਿਰਕ ਜਿਹੜੀ ਟੁੱਟੀ ਆ ਅਸੀਂ ਇਹ ਸਬੰਧ ਅਧਿਕਾਰੀਆਂ ਨੂੰ ਪੰਜਾਬ ਗਵਰਨਮੈਂਟ ਨੂੰ ਐਨਐਚਆਈ ਨੂੰ ਸਾਰਿਆਂ ਨੂੰ ਮੰਗ ਪੱਤਰ ਦੇ ਦੇ ਕੇ ਅਸੀਂ ਦੇਖ ਲਿਆ ਆ ਕਿ ਚੁੱਕੇ ਆ ਇਹਦੇ ਡੇਲੀ ਆ ਸੇਵਾ ਕਰਦੇ ਆ ਕਿਸੇ ਦੀ ਡੈਥ ਹੋ ਜਾਂਦੀ ਆ ਕਿਸੇ ਦਾ ਕੋਈ ਵਹੀਕਲ ਟੁੱਟ ਜਾਂਦਾ ਵਾ ਕਿਸੇ ਦੀ ਮੌਤ ਹੋ ਜਾਂਦੀ ਆ ਤੇ ਬੜੀਆਂ ਬੇਨਤੀਆਂ ਕਰ ਕਰ ਵੇਣੀਆਂ ਤੇ ਅਸੀਂ ਚੇਤਾਵਨੀ ਦਿੱਤੀ ਵੀ ਜੇ ਐਨਐਰ ਦੇ ਸ਼ਿਰਕ ਜਿਹੜੀ ਭਰਉਣੀ ਸ਼ੁਰੂ ਨਾ ਕੀਤੀ ਤੇ ਆਹੀ ਰੋਸ ਨਜ਼ਾਰਾ ਕਰਾਂਗੇ ਇਹ ਤੋਂ ਬਾਅਦ 31 ਤਰੀਕ ਨੂੰ ਅਸੀਂ ਚੇਤਾਵਨੀ ਦੇਨੇ ਆ ਪੰਜਾਬ ਸਰਕਾਰ ਨੂੰ ਸੈਂਟਰਲ ਸਰਕਾਰ ਨੂੰ ਤੇ ਐਨਐਚਆਈ ਨੂੰ ਜੇ ਇਹਨਾਂ ਸ਼ਿਰਕ ਭਰਉਣੀ ਨਾ ਸ਼ੁਰੂ ਕੀਤੀ ਤੇ ਅਸੀਂ ਪੱਕਾ ਜਿਹੜਾ ਜਾਮ ਸ਼ਿਰਕ ਤੇ ਲਾਦਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਤਾਰਾਗੜ ਤੋਂ ਲੈ ਕੇ ਦਾਬ ਨਗਰ ਤੱਕ ਜੋ ਖੜ ਗਿਆ ਜਿਹਦਾ ਬਹੁਤ ਹੀ ਖਸਤੀ ਹਾਲ ਤੇ ਆ ਇਸ ਰੋਡ ਬਾਨਾ ਭਾਰੀ ਟਿਪਰਾਂ ਕਰਕੇ ਜਿਹੜੀ ਸੜਕ ਟੁੱਟ ਗਈ ਹੈ ਜਿਹਦੇ ਵੱਲ ਸਰਕਾਰ ਦਾ ਨਾ ਇਹ ਕੰਪਨੀ ਦਾ ਧਿਆਨ ਆ ਪਿੰਡ ਦੇ ਇਲਾਕੇ ਦੀਆਂ ਸੰਗਠਾ ਦੇ ਸਹਿਯੋਗ ਨਾਲ ਨਾਲ ਜੱਜੇ ਬੰਦੀਆਂ ਅੱਜ ਭਾਰਤੀ ਕਿਸਾਨ 联 ਨੇ ਇਕਤਾ ਸਿੱਧੂ ਪਰ ਜੱਜੇ ਬੰਦੀ ਵੱਲੋਂ ਵੀ ਜੜਾਵਾ ਇਸ ਰੋਡ ਦਾ ਜੋਵਾ ਵਿਰੋਧ ਕੀਤਾ ਗਿਆ ਹੈ ਜਿੰਨਾ ਜਿਹੜੇ ਰੋਡ ਨਹੀਂ ਬੰਦਾ ਲਗਾਤਾਰ ਇਹਦਾ ਰੋਸ ਚੱਲੇਗਾ 2 ਦਿਨ ਦਾ ਆਪਾਂ ਸਮਾਂ ਦੇਤਾ 31 ਤਰੀਕ ਤੱਕ ਜੇ ਕੋਈ ਸਰਕਾਰ ਜਾਂ ਇਹਨਾਂ ਦਾ ਨਮਾਇਦਾ ਸਾਡੇ ਤੱਕ ਨਹੀਂ ਪਹੁੰਚਦਾ ਕਿ ਕਿੰਨੇ ਦਿਨਾਂ ਹੋ ਜਾਂ ਰੋਡ ਚੱਲੂਗਾ ਜੇ ਨਹੀਂ ਪਹੁੰਚਦਾ ਤਾਂ ਫਿਰ ਪੱਕਾ ਧਰਨਾ ਲਗਾਇਆ ਜਾਏਗਾ ਉਹਨਾਂ ਜਿਹੜੇ ਇਸ ਸੰਘਰਸ਼ ਇੱਦਾ ਚੱਲੇਗਾ ਅੱਜ ਇੱਕ ਰੋਡ 'ਚੋਂ ਕੱਢ ਕੇ ਕਿ ਜਿੱਥੇ ਇਹਨਾਂ ਦਾ ਕੰਮ ਹੈ ਜਿਹੜਾ ਗੈਂਪ ਇਹਨਾਂ ਦਾ ਜਿਹੜਾ ਰੋਡ ਬੰਦਿਆ ਉਹਦੇ ਗੱਡੀ ਜਾ ਕੇ ਧਰਨਾ ਦਿੱਤਾ ਜਾਵੇਗਾ ਬਦਰੀ ਸਾਹਿਬ ਬਦਰੀ ਇਹ ਜੋ ਸੰਘਰਸ਼ ਸ਼ੁਰੂਆਤ ਹੋਇਆ ਹੈ ਜੀ ਇਹ ਤੇਰਾ ਬਾਬਾ ਲਾਲਕ ਤੋਂ ਬਟਾਲਾ ਤੱਕ ਜੋ ਲਿੰਕ ਰੋਡ ਆ ਨੈਸ਼ਨਲ ਹਾਈਵੇ ਦਾ ਪਾਰਕ ਦਾ ਜਦੋਂ ਕਾਰਨ ਜਾਇ ਚੁੱਕਾ ਜੋ ਇਹਨਾਂ ਦੀਆਂ ਲੋਡ ਗੱਡੀਆਂ ਇਕੱਤੇ ਪਰ ਬਹੁਤ ਜ਼ਿਆਦਾ ਝੁੰਨਦੇ ਦੇ ਨੇ ਉਹਦੇ ਕਰਕੇ ਬਹੁਤ ਹੀ ਵੱਡੇ ਵੱਡੇ ਖੱਡੇ ਪੈ ਗਏ ਤੇ ਜੋ ਐਕਸੀਡੈਂਟ ਕਰਦੇ ਆਏ ਦਿਨ ਕੋਈ ਨਾ ਕੋਈ ਮੌਸਾ ਹੋ ਰਿਹਾ ਜਾਂ ਮੌਤਾ ਹੋ ਰਹੀਆਂ ਜਿਸ ਨੇ ਕਿਸੇ ਦੀ ਇਹਨਾਂ ਦੇ ਸਹਾਰੀਆਂ ਨੂੰ ਬਹੁਤ ਵਾਰੀ ਪੀੜਾ ਵਿੱਚ ਕਰ ਚੁੱਕੇ ਆ ਜੀ ਤੇ ਇਸ ਫਰੋਡ ਦਾ ਕੋਈ ਹੱਲ ਕੜੇ ਔਰ ਜੋ ਲਿੰਕ ਰੋਡ ਹੈ ਜੋ ਆਮ ਲੋਕਾਂ ਦੀ ਸੇਕਿਆਂ ਨੂੰ ਮੱਦੇ ਨਾ ਰੱਖ ਕੇ ਇਸ ਰੋਡ ਨੂੰ ਬਣਾਇਆ ਜਾਵੇ ਕੋਈ ਹਾਦਸਾ ਨਾ ਹੋਵੇ ਕਿਸੇ ਦੇ ਘਰ ਦਾ ਕੋਈ ਚਰਾਗਣਾ ਜਿੱਦੋਂ ਕਿਸੇ ਦੀ ਮੌਤ ਨਾ ਹੋਵੇ ਤੁਸੀਂ ਦੇਖ ਸਕਦੇ ਹੋ ਉਸ ਰੋਡ ਅਸੀਂ ਤਸਵੀਰਾਂ ਸ਼ੇਅਰ ਕੀਤੀ ਹੋਏ ਕਿ ਜੋ 1 ਸਾਲ ਦਾ ਨੌਜਵਾਨ ਹੈ ਜੀ ਉਹ ਇਸ ਸੜਕ ਦਾ ਸਿਕਰ ਚ ਮਰਿਆ ਇਸ ਮੌਕੇ ਜਿੰਮੇਵਾਰ ਕੌਣ ਹੈ ਜੀ ਉਹ ਅਧਿਕਾਰੀ ਇਹਨੂੰ ਬਹੁਤ ਵੱਡਾ ਅਪੀਲ ਕਰ ਚੁੱਕੇ ਆ ਅਧਿਕਾਰੀ ਇਹਨਾਂ ਦੇ ਕਾਲਪੋਰਡ ਕਰੀ ਉਹਨਾਂ ਦਾ ਕੰਮ ਹੈ ਕੋਈ ਪੀਡਬਲੂਡੀ ਦਾ ਕੰਮ ਹੈ ਕਿਸੇ ਹੋਰ ਕੰਪਨੀ ਦਾ ਕੰਮ ਹੈ ਜੀ ਇਹਨਾਂ ਨੂੰ ਕਹਿ ਗਏ ਸੀ ਸਾਥ ਦਿੰਦੇ ਆ ਮਜਬੂਰ ਹਨ ਸਾਨੂੰ ਆਹ ਕਦਮ ਚੁੱਕਣੇ ਪਏ ਆ ਕਿਉਂਕਿ ਇਹ ਦੇਖੀ ਜਾ ਕਿ ਜੋ ਸਾਡਾ ਪ੍ਰੋਟੈਸਟ ਚੱਲਦਾ ਪਿਆ ਜੀ ਉਹ ਦੁਆਰੇ ਦੇ ਅਧਿਕਾਰੀ ਨੇ ਮਿਟ ਗਈ ਯਾਰ ਉਹਨਾਂ ਦੇ ਅਧਿਕਾਰੀ ਜਿਹੜੇ ਥੋੜੇ ਲੈਵਲ ਦੇ ਅਧਿਕਾਰੀ ਉਹਨਾਂ ਦਾ ਕਹਿਣਾ ਇਹ ਸੀ ਕਿ 90% ਰੋਡ ਦਾ ਪੈਸਾ ਆ ਚੁੱਕਾ ਦੇਖੋ ਤੁਸੀਂ ਆਪ ਦੇਖੋ ਛਾਤੀ ਮਾਰ ਕੇ ਜੀ 95% ਪੈਸਾ ਆ ਗਿਆ ਤੇ ਇਹਨਾਂ ਕੋਲ 50% ਇਹ ਤਾਂ ਰੋਡ ਨਹੀਂ ਕ ਸਾਰਾ ਕੋਈ ਇਹਨਾਂ ਨੂੰ ਪ੍ਰੈਸ਼ਰ ਪਾ ਰਿਹਾ ਕਿ ਤੁਸੀਂ ਜਿੱਦਾਂ ਦੇ ਦੌਰ ਨਾਲ ਬੇਨਤੀਆਂ ਕਰਦੇ ਹੋ ਹਸਬੋਰਡ ਦੇ ਪਿਆ ਵੀ ਇਹੋ ਮਸਲਾ ਲਿੰਕ ਰੋਡ ਦਾ ਹੱਲ ਕੀਤਾ ਜਾਵੇ ਪਰ ਇਹਨਾਂ ਦੇ ਪਾਸੇ ਕੋਈ ਜੂ ਨਹੀਂ ਸਰ ਗਈ ਇਸ ਕਰਕੇ ਅਸੀਂ 31 ਤਰੀਕ ਤੱਕ ਦੇ ਇਹਨਾਂ ਨੂੰ ਟਾਈਮ ਦਿੱਤਾ ਹੈ ਜੀ ਜੇ ਨਹੀਂ ਇਹਨਾਂ ਨੇ ਕੋਈ ਹੱਲ ਕੀਤਾ ਜਾਂ ਨਹੀਂ ਲਿੰਕ ਰੋਡ ਬਣਾਇਆ ਆਮ ਜਨਤਾ ਦੀ ਸ਼ਿਕਾਇਤ ਨੂੰ ਨਹੀਂ ਮੱਦੇ ਨਜ਼ਰ ਰੱਖਿਆ ਫਿਰ ਇਸ ਤੋਂ ਵੱਡਾ ਪ੍ਰੋਟੈਸਟ ਕਰਾਂਗੇ ਅਗਲੀ ਕਾਲ ਤੋਂ ਇਸ ਤੋਂ ਵੱਡਾ ਪ੍ਰੋਟੈਸਟ ਹੋਗਾ ਸਾਡਾ